ਫਤਿਹ। ਸਾਰੇ ਵੀਰਾਂ ਨੂੰ ਬੇਨਤੀ ਆ, NRI ਵੀਰਾਂ ਨੂੰ, ਕਿ ਆਹ ਜਿਹੜੀ ਜ਼ਮੀਨ ਆ ਕਿਰਨ ਦੇ ਕੰਢੇ ਆ ਜੀ, ਅਠਵਾਲ ਪਿੰਡ ਤੋਂ ਸ਼ੁਰੂ ਹੁੰਦੀ ਆ ਜੀ। ਇਹ ਕਿਰਨ ਜਿਹੜੀ ਸ਼ਿਕਾਰ ਨੂੰ ਜਾਂਦੀ ਹੈ, ਬੜੀ ਡੱਕ ਲੱਗੀ ਪਾਣੀ ਦੀ। ਇਹ 27 ਤਰੀਕ ਦਾ ਪਾਣੀ ਆਇਆ, ਅੱਜ 8 ਤਰੀਕ ਜੇ, 8 ਸਤੰਬਰ, 10 ਵੱਜ ਚੁੱਕੇ 8 ਸਤੰਬਰ ਦੇ। ਅੱਜ ਅਸੀਂ 11ਵੇਂ 12ਵੇਂ ਦਿਨ ਆਪਣੀ ਪੈਲੀ 'ਚ ਆਏ ਆ। ਅੱਜ ਵੀ ਬਹੁਤ ਬੁਰੇ ਹਾਲ, ਇੰਨੀ ਡੱਕ ਜ਼ਬਰਦਸਤ ਲੱਗੀ ਆ ਕਿ ਵੇਖੋ ਆ ਝੋਨਾ ਅਜੇ ਵੀ ਡੁੱਬਿਆ ਤੇ ਝੋਨਾ ਪੂਰਾ ਜਿਹੜਾ ਥੱਲੇ ਗਲ ਗਿਆ। ਇਹੋ ਬੇਨਤੀ ਕਰਦੇ ਆ ਕਿ ਅਸੀਂ ਇਹ ਜਿਹੜੇ ਪਿੰਡਾਂ ਦੀਆਂ ਜ਼ਮੀਨਾਂ ਨੇ, ਇਹ ਪਿੰਡਾਂ ਦੇ ਵਿੱਚ ਹੜ੍ਹ ਨਹੀਂ ਗਾ ਆਇਆ। ਵਾਹਿਗੁਰੂ, ਜਿੱਥੇ ਹੜ੍ਹ ਆਇਆ ਪਿੰਡਾਂ ਦੇ ਵਿੱਚ, ਉੱਥੇ ਸੇਵਾ ਬਹੁਤ ਜਾ ਰਹੀ ਆ, ਪਰ ਇਹਨਾਂ ਪਿੰਡਾਂ ਦੀ ਜਿੱਥੇ ਜ਼ਮੀਨਾਂ ਨੇ, ਉਹਨਾਂ ਦੇ ਪਿੰਡਾਂ 'ਚ ਹੜ੍ਹ ਨਹੀਂ ਆਇਆ, ਇੱਥੇ ਕੋਈ ਸੇਵਾ ਨਹੀਂ ਆਈ। ਸਾਡੀ ਇੱਕੋ ਹੀ ਸੇਵਾ ਵਾ, ਬਾਕੀ ਸਭ ਕੁਝ ਹੈਗਾ ਮਾਲਕ ਦਾ ਦਿੱਤਾ, ਉਦਣ ਦੀ ਸੇਵਾ ਕਰਦੇ ਪਏ ਆ। ਇਹ ਜਿਹੜੇ ਛੋਟੇ ਛੋਟੇ ਕਿਸਾਨ ਨੇ ਸਾਰੇ, ਇਹਨਾਂ ਦੀ ਫਾਈਨੈਂਸ਼ੀਅਲ ਮਦਦ ਕਰਕੇ ਜਿਹੜਾ ਅਗਲੀ ਕਣਕ ਦੀ ਫਸਲ ਆ, ਅਗਲੀ ਬਚਾਉਣ ਵਾਸਤੇ ਡੀਜ਼ਲ ਦਿੱਤਾ ਜਾਵੇ, ਚਾਹੇ ਇਹਨਾਂ ਨੂੰ ਬੀਜ ਦਿੱਤੇ ਜਾਣ, ਖਾਦ ਦਿੱਤੀ ਜਾਏ, ਇਹੋ ਮਦਦ ਕੀਤੀ ਜਾਵੇ, ਕਿਉਂਕਿ ਸਾਰਿਆਂ ਨੇ ਕਿਸੇ ਨੇ ਠੇਕੇ ਤੇ ਜ਼ਮੀਨ ਲਈ ਆ, ਕਿਸੇ ਦੀ ਆਪਣੀ ਆ। ਆਹ ਵੀਰ ਆ ਮੇਰਾ, ਇਹਦੀ ਆ ਜ਼ਮੀਨ ਆ, ਇਹ ਤੋਂ ਪਿੱਛੇ ਆਪਣੀ ਆ, ਸਾਡੇ ਤਾਇਆ ਜੀ ਦੀ ਆ, ਲਾਗੇ ਸਾਰੇ ਸੱਜਣ ਮਿੱਤਰਾਂ ਦੀ ਜ਼ਮੀਨਾਂ ਨੇ ਸਾਰੀਆਂ ਛੋਟੇ ਛੋਟੇ ਕਿਸਾਨਾਂ ਦੀਆਂ। ਤੇ ਇਹਦੀ ਐਵੇਂ 10 ਕਿੱਲੇ ਨੇ ਠੇਕੇ ਤੇ ਲਈ ਆ, ਪੂਰੀ ਜ਼ਮੀਨ ਬਰਬਾਦ ਹੋ ਗਈ। ਅੱਜ 12 ਦਿਨ ਹੋ ਗਏ ਪਾਣੀ, ਅਜੇ ਵੀ ਵੇਖੋ ਕਿੰਨਾ ਕਿੰਨਾ ਪਾਣੀ ਆ। ਇਹੋ ਬੇਨਤੀ ਕਰਦੇ ਆ ਕਿ ਇਹਨਾਂ ਕਿਸਾਨਾਂ ਵੱਲ ਵੀ ਧਿਆਨ ਦਿੱਤਾ ਜਾਏ, ਜਿੰਨਾ ਪਿੰਡਾਂ 'ਚ ਪਾਣੀ ਆਇਆ ਉਧਰ ਤੇ ਬਹੁਤ ਸੰਗਤ ਨੇ ਧਿਆਨ।
ਕਹਿੰਦਾ ਇਹ ਪਾਣੀ ਦੀ ਫੋਟੋ ਪਾਇਓ ਮੈਨੂੰ ਇਹ। ਬੱਲੇ ਬੱਲੇ।
ਆਹ ਕੁੜੀ ਲੱਕੜ ਬੜੀ ਫਸੀ ਵਿੱਚ ਤੇ।
ਲੱਗ ਹਾਂ। ਹਾਂ, ਤੇ ਪਾ ਲੱਗ ਹਾਂ।
ਲੱਗੇਗਾ।
ਲੱਗ ਅੱਗੇ। ਹੁਣ ਫਿਰ ਨਹੀਂ ਕੋਈ ਵੀ ਲੱਗਦਾ। ਅੱਧ ਰੱਖ ਲਾ ਸੜਕ ਦਾ ਅੱਧ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਜੀ, ਅਸੀਂ ਬਾਰਡਰ ਦੇ ਉੱਤੇ ਬੈਠੇ ਆ, ਸਾਡੀਆਂ ਤਾਰੋਂ ਪਾਰ ਜ਼ਮੀਨਾਂ ਜੀ। ਇੱਕ ਤਾਂ ਸਾਡੀ ਭਗਵੰਤ ਮਾਨ ਸਾਹਿਬ ਅੱਗੇ ਬੇਨਤੀ ਆ ਵੀ ਸਾਨੂੰ ਜਿਹੜਾ ਮੁਆਵਜ਼ਾ 23-24 ਦਾ ਮਿਲ ਗਿਆ, ਬਾਕੀ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਬਾਕੀ ਸਾਡੀ ਕਿਸੇ ਦੀ ਜ਼ਮੀਨ ਪਿੱਛੇ ਕਿਸੇ ਦਾ ਕਿੱਲਾ ਝੋਨਾ ਨਹੀਂ ਗਾ, ਤੇ ਸਾਡੇ ਸਾਰੇ ਜਿੰਨੇ ਕਿਸਾਨ ਆ, ਸਾਰੇ ਅੱਗੇ ਵਾਲੇ ਬੈਠੇ ਆ, 10-10 ਫੁੱਟ ਪਾਣੀ ਅੱਗੇ ਖੜਾ ਜੀ। ਤੇ ਸਾਨੂੰ ਇਹ ਬੇਨਤੀ ਹੈ ਕਿ ਸਾਡੀ ਕਲਾਕਾਰਾਂ ਅੱਗੇ ਬੇਨਤੀ, ਚਲੋ ਜ਼ਰੂਰ ਪਿੱਛੇ ਨੁਕਸਾਨ ਹੋਇਆ, ਕੋਈ ਸਾਡੇ ਖੇਮਕਰਨ ਹਲਕੇ ਚ ਆਣ ਕੇ ਸਾਡੀ ਵੀ ਸਾਰ ਲਵੇ ਵੀ ਪਿੱਛੇ ਵੀ ਚੱਲ ਕੋਈ ਟਰੈਕਟਰ ਦੇ ਰਿਹਾ, ਚੰਗੀ ਗੱਲ ਆ, ਕੋਈ ਜਿਸ ਤਰ੍ਹਾਂ ਹੀ ਸੇਵਾ ਕਰ ਰਿਹਾ ਉਹ ਚੰਗੀ ਗੱਲ, ਅਸੀਂ ਕਹਿੰਦੇ ਆ ਸੇਵਾ ਕਰੋ, ਪਰ ਸਾਡੀ ਵੀ ਜਿਹੜੀ ਜ਼ਮੀਨ ਹੈ ਸਾਡੀ ਵੀ ਇਹੋ ਹੀ ਹੈ।
ਤੇ ਪਿੱਛੇ ਸਾਡਾ ਕੋਈ ਝੋਨਾ ਇੱਕ ਕਿੱਲਾ ਨਹੀਂ ਜੇ, ਸਾਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ। ਬਾਕੀ ਸਾਰੇ ਕਿਸਾਨ ਦੱਸਣਗੇ। ਪਿੱਛੇ ਐਤਕੀਂ ਇੱਕ ਕਿੱਲਾ ਝੋਨਾ ਨੁਕਸਾਨੀ ਹੋਇਆ, ਇੱਕ 4 ਕਿੱਲੇ ਪੰਚਾਇਤ ਦੀ ਪੈਲੀ ਡੁੱਬੀ, ਉਹਦੇ ਅਸੀਂ ਜ਼ਿੰਮੇਵਾਰ ਆ, ਉਹਦੇ ਨਾਲ ਮੁਆਵਜ਼ਾ ਦਵਾਵਾਂਗੇ। ਬਾਕੀ ਸਾਰੇ ਇਕੱਲੇ ਇਕੱਲੇ ਦੱਸਣਗੇ, ਇੱਕ ਕਿੱਲਾ ਵੀ ਪਿੱਛੇ ਬੰਨੋਂ ਨੁਕਸਾਨ ਨਹੀਂ ਹੋਇਆ। ਦੱਸੋ ਸਮਗੀਰ ਸਿੰਘ, ਤੁਸੀਂ ਦੱਸੋ ਸਾਰੇ ਜਣੇ।
ਨਹੀਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਬਖਤੌਰ ਸਿੰਘ ਦੀ ਗੱਲ ਬਹੁਤ ਵਧੀਆ ਗੱਲ ਕੀਤੀ ਆ। ਠੀਕ ਹੈ ਵੀ ਪਿੱਛੇ ਨੁਕਸਾਨ ਕੁਝ ਨਹੀਂ ਹੋਇਆ ਤੇ ਤਾਰੋ ਪਾਰ 23 'ਚ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਤੇ ਮਾਜਬਾ 23 'ਚ ਵੀ ਨਹੀਂ ਮਿਲਿਆ। ਇੰਨੇ 6-7 ਹਜ਼ਾਰ ਰੁਪਈਏ ਨਾਲ ਕੀ ਬਣਦਾ? ਤੇ ਐਰਕੀ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਜਿੰਨਾ ਨੁਕਸਾਨ ਇਹ ਤਾਰੋ ਅੱਗੇ ਹੋਇਆ। ਤੇ ਪਿੱਛੇ ਤੇ ਇਹ ਮਾਜਬਾ ਜਿਹੜਾ ਵੀ ਪਿੱਛੇ ਵਾਲੇ ਵੀ ਜਾਣ ਵੀ ਡਵੇ ਪਟਵਾਰੀਆਂ ਕੋਲ, ਤੇ ਹੱਥ ਜੋੜ ਕੇ ਬੇਨਤੀ ਆ ਸਿੰਘੋ, ਜਿੰਦਾ ਕੁਛ ਨਹੀਂ ਡੁੱਬਾ ਨਾ ਜਾਵੇ ਤੇ ਅਗਲਿਆਂ ਨੂੰ ਮਿਲ ਲੈਂਦਿਆ ਕਰੋ।
ਪਹਿਲਿਆਂ ਨੂੰ ਮੁਆਵਜ਼ਾ ਨਹੀਂ ਮਿਲਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।